ਬੰਦਉ ਕਰ ਅਨੁਰਾਗ। ਏਕੰਕਾਰਾ ਸਤਿਗੁਰੂ ਤੇ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਘਨ ਬਿਨਾਸਨ ਸੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਜਿਸ ਸੰਬੰਧ ਵਿੱਚ ਆਪ ਇੱਥੇ ਇਕੱਠੇ ਹੋਏ ਹੋ, ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਤੁਹਾਨੂੰ ਬਹੁਤ ਵੱਡਾ ਸਨਮਾਨ ਦਿੱਤਾ ਹੈ। ਕਹਿੰਦੇ, ਹਉ ਕੁਰਬਾਨੀ ਤਿਨ੍ਹਾਂ ਗੁਰਸਿੱਖਾਂ, ਭਾਉ ਭਗਤ ਗੁਰਪੁਰਬ ਕਰੰਦੇ। ਭਾਈ ਗੁਰਦਾਸ ਕੋਈ ਆਮ ਸ਼ਖਸੀਅਤ ਨਹੀਂ। ਮੈਂ ਇਹਨੂੰ ਆਮ ਪੇਂਡੂ ਬੋਲੀ ਵਿੱਚ ਕਹਿਣਾ ਨਾ ਵੀ ਰੱਬ ਦਾ ਮਾਮਾ। ਭਾਈ ਗੁਰਦਾਸ ਨੂੰ ਮੈਂ ਰੱਬ ਦਾ ਮਾਮਾ ਕਹਿਣਾ ਹੈ। ਕਾਰਨ ਕਿਉਂਕਿ ਆਪਾਂ ਸਿੱਖ ਹਾਂ ਤੇ ਆਪਾਂ ਇਹ ਪੰਕਤੀਆਂ ਪੜ੍ਹਦੇ, ਗੁਰੂ ਅਰਜਨ ਪ੍ਰਤੱਖ ਹਰ। ਤੇ ਜੇ ਗੁਰੂ ਅਰਜਨ ਦੇਵ ਰੱਬ ਹੈ ਤੇ ਗੁਰੂ ਅਰਜਨ ਦੇਵ ਦੇ ਮਾਮੇ ਹੋਣ ਕਰਕੇ ਭਾਈ ਗੁਰਦਾਸ ਜੀ ਨੂੰ ਇਹ ਲਫ਼ਜ਼ ਕਿਹਾ, ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨ ਆਇਓ। ਉਹ ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਹਉ ਕੁਰਬਾਨੀ ਤਿਨ੍ਹਾਂ ਗੁਰਸਿੱਖਾਂ, ਭਾਉ ਭਗਤ ਗੁਰਪੁਰਬ ਕਰਾਂਦੇ। ਦੋ ਲਫ਼ਜ਼ ਨੇ, ਇੱਕ ਭਾਉ ਦਾ ਅਰਥ ਹੈ ਪ੍ਰੇਮ ਤੇ ਭਗਤ ਦਾ ਭਾਵ ਹੁੰਦਾ ਭੈ ਵਾਲੀ ਗਤੀ। ਜਿਨ੍ਹਾਂ ਭਉ ਤਿਨ ਨਾਹਿ ਭਉ, ਮੁਚ ਭਉ ਨ ਭਵਿਆ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕਹਿੰਦੇ ਵੀ ਜਿਨ੍ਹਾਂ ਨੂੰ ਰੱਬ ਦਾ ਭੈ ਹੈ ਨਾ, ਉਹਨਾਂ ਨੂੰ ਕਿਸੇ ਕੋਲੋਂ ਡਰਨ ਦੀ ਲੋੜ ਨਹੀਂ, ਤੇ ਜਿਹੜੇ ਰੱਬ ਨੂੰ ਚੇਤੇ ਨਹੀਂ ਕਰਦੇ, ਉਹ ਸਾਰਿਆਂ ਤੋਂ ਡਰਨਗੇ। ਉਸ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦਾ ਅਵਤਾਰ ਅੰਮ੍ਰਿਤਸਰ ਸਾਹਿਬ ਦੀ ਪਾਵਨ ਧਰਤੀ 1 ਅਪ੍ਰੈਲ 1621 ਨੂੰ ਗੁਰੂ ਕੇ ਮਹਿਲਾਂ ਦੇ ਵਿੱਚ ਮਾਤਾ ਨਾਨਕੀ ਦੀ ਪਾਵਨ ਕੁੱਖ ਤੋਂ ਹੋਇਆ। ਜਿਹੜਾ ਨਾਨਕੀ ਸ਼ਬਦ ਹੈ ਨਾ, ਸਾਡੇ ਸਿੱਖ ਇਤਿਹਾਸ ਵਿੱਚ ਵੱਖ-ਵੱਖ ਨਾਨਕੀਆਂ ਹੋਈਆਂ ਨੇ। ਇੱਕ ਬਾਬੇ ਗੁਰਦੇਵ ਦੀ ਭੈਣ ਬੇਬੇ ਨਾਨਕੀ ਔਰ ਦੂਜਾ ਕੰਵਰ ਨੌ ਨਿਹਾਲ ਸਿੰਘ ਦੀ ਧਰਮ ਪਤਨੀ ਔਰ ਤੀਜੀ ਇਹ ਮਾਤਾ ਨਾਨਕੀ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੀ ਮਾਤਾ ਜੀ ਹਨ। ਇਤਿਹਾਸ ਕਹਿੰਦਾ ਕਿ ਜਦੋਂ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਅਵਤਾਰ ਹੋਇਆ, ਉਦੋਂ ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ ਹਰਿਮੰਦਰ ਸਾਹਿਬ ਵਿੱਚ ਆਸਾ ਦੀ ਵਾਰ ਦਾ ਕੀਰਤਨ ਸਰਵਣ ਕਰ ਰਹੇ ਸਨ। ਮੈਂ ਇਹ ਰੋਜ਼ ਕਥਾ ਵਿੱਚ ਬੋਲਦਾ ਹਾਂ, ਅੱਜ ਆਪਾਂ ਦੇਹਧਾਰੀਆਂ ਦੇ ਚੱਕਰਾਂ 'ਚ ਫਸੇ ਹਾਂ। ਅੱਜ ਆਪਾਂ ਨੂੰ ਕੋਈ ਵਹਿਮ ਹੈ ਨਾ, ਇਹਦਾ ਇੱਕੋ ਹੀ ਕਾਰਨ ਵੀ ਆਪਾਂ ਆਸਾ ਦੀ ਵਾਰ ਨਾ ਪੜ੍ਹਦੇ ਤੇ ਨਾ ਸੁਣਦੇ ਹਾਂ। ਮੈਨੂੰ 40 ਸਾਲ ਤੋਂ ਵੱਧ ਸਮਾਂ ਹੋ ਗਿਆ ਹੈ, ਮੰਜੀ ਸਾਹਿਬ ਰੋਜ਼ਾਨਾ ਆਸਾ ਦੀ ਵਾਰ ਲੱਗਦੀ, ਪਰ ਮੈਂ ਕਦੇ ਬਹਿ ਕੇ ਅੱਜ ਤੱਕ ਨਹੀਂ ਸੁਣੀ। ਇਹ ਵੱਖਰੀ ਗੱਲ, ਪੜ੍ਹਨਾ ਤਾਂ ਅਲੱਗਾ ਦੀ ਗੱਲ ਹੈ ਨਾ, ਪਰ ਉੱਥੇ ਬਹਿ ਕੇ ਨਹੀਂ ਸੁਣੀ। ਸਾਡੇ ਗ੍ਰੰਥੀ ਸਿੰਘ ਵੀ ਸੇਵਾਦਾਰ ਨੂੰ ਬਹਾ ਕੇ ਪਾਸੇ ਚਲੇ ਜਾਂਦੇ ਨੇ। ਆਸਾ ਦੀ ਵਾਰ ਕਹਿੰਦੀ ਹੈ, ਵੈਨ ਚੇਲੇ, ਆਹ ਜਿਹੜੇ ਬਾਬਿਆਂ ਕੋਲ ਤੁਸੀਂ ਜਾਂਦੇ ਹੋ, ਵੈਨ ਚੇਲੇ ਨੱਚਣ ਗੁਰ, ਪੈਰ ਹਲਾਵਣ ਫੇਰਨ ਸਿਰ, ਉੱਡ ਉੱਡ ਰਾਵਾ ਝਾਟੇ ਪਾਏ, ਵੇਖੇ ਲੋਕ ਸੇ ਕਰ ਜਾਏ, ਰੋਟੀਆਂ ਕਾਰਨ ਪੂਰੇ ਤਾਲ, ਛੁਰੀ ਵਗਾਇਨ ਤਿਨ ਗਲ ਤਾਗ। ਇਹ ਉਹਨਾਂ ਪਖੰਡੀਆਂ ਦੀ ਫੋਟੋ ਆਸਾ ਦੀ ਵਾਰ ਵਿੱਚ ਗੁਰਦੇਵ ਨੇ ਕਲੀਅਰ ਕੀਤੀ ਹੈ। ਆਸਾ ਦੀ ਵਾਰ ਦਾ ਜਦੋਂ ਆਰੰਭ ਹੁੰਦਾ ਹੈ, ਅਸੀਂ ਪੜ੍ਹਦੇ ਹਾਂ ਬਲਿਹਾਰੀ ਗੁਰ ਆਪਣੇ, ਇਹਦੇ ਤੋਂ, ਆਹ ਜਿਹੜਾ ਬਾਪੂ ਆ ਨਾ, ਇਹਦੇ ਤੋਂ, ਬਲਿਹਾਰੀ ਗੁਰ ਆਪਣੇ ਦਿਹਾੜੀ ਸਦ ਵਾਰ, ਜਿਨ ਮਾਣਸ ਤੇ ਦੇਵਤੇ ਕੀਏ, ਕਰਤ ਨ ਲਾਗੀ ਵਾਰ। ਮਹੱਲਾ ਦੂਜਾ। ਜੇ ਸੋ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਸਤਿਗੁਰ ਸ਼ਬਦ ਉਜਾਰੋ ਦੀਪਾ। ਤੁਸੀਂ ਕਬਰਾਂ ਤੇ ਮੜ੍ਹੀਆਂ ਤੇ ਜਾ ਜਾ ਕੇ ਦੀਵੇ ਜਗਾਉਂਦੇ ਹੋ, ਪਰ ਜਿਹੜਾ ਇਹ ਦੀਵਾ ਨਾ, ਡੋਲੇ ਵਾਓ ਨਾ ਵੱਡਾ ਹੋਏ, ਕਿੰਨੀ ਹਵਾ ਚੱਲੇ, ਇਹ ਦੀਵਾ ਬੁਝਦਾ ਨਹੀਂ। ਹਵਾ ਚੱਲੀ ਔਰੰਗਜ਼ੇਬ ਦੀ, ਮਤੀ ਦਾਸ ਗੁਰੂ ਕਾ ਸਿੱਖ ਆਰੇ ਨਾਲ ਚੀਰਿਆ ਜਾ ਰਿਹਾ ਹੈ, ਲੇਕਿਨ ਅਜੇ ਵੀ ਆਵਾਜ਼ ਆਉਂਦੀ, ਪੰਚ ਪ੍ਰਵਾਨ, ਪੰਚ ਪ੍ਰਧਾਨ। ਇਹ ਇਸ ਦੀਵੇ ਦੀ ਗੱਲ ਹੈ। ਗੁਰਦੇਵ ਕਹਿੰਦੇ ਨੇ, ਜੇ ਸੋ ਚੰਦਾ ਉਗਵੈ, ਸੂਰਜ ਚੜ੍ਹੇ ਹਜ਼ਾਰ, ਏਤੇ ਚੰਨ ਹੁੰਦਿਆਂ ਗੁਰ ਬਿਨ ਘੋਰ ਅੰਧਾਰ। ਤੇ ਸਾਡੇ ਗੁਰੂ ਦਾ ਵਿਸ਼ੇਸ਼ ਵਾਧਾ ਇਹ ਹੈ, ਅੰਗਰੇਜ਼ੀ ਵਿੱਚ ਕਹਿੰਦੇ, "Example is better than precept." ਮੈਂ ਇਹ ਰੋਜ਼ ਕਹਿੰਦਾ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਦਾ। ਤੁਹਾਡੇ ਤੇ ਸਾਡੀ ਕਥਾ ਦਾ ਅਸਰ ਕਿਉਂ ਨਹੀਂ ਹੁੰਦਾ? ਅਸੀਂ ਸਟੇਜ ਤੇ ਬਾਹਾਂ ਹਿਲਾ ਹਿਲਾ ਬੜੀਆਂ ਗੱਲਾਂ ਕਰਦੇ, ਪਰ ਪੱਲੇ ਕੱਖ ਨਹੀਂ। ਅੱਜ ਸਾਡੀ ਪੋਜੀਸ਼ਨ ਇਹ ਹੈ, ਗੱਲੀਂ ਅਸੀਂ ਚੰਗੀਆਂ, ਅਚਾਰੀਂ ਬੁਰੀਆਂ, ਮਨੋਂ ਕੁਸੁੱਧਾਂ ਕਾਲੀਆਂ, ਬਾਹਰ ਚਿਟਵੀਆਂ, ਰੀਸਾਂ ਕਰੇ ਤਿਨਾੜੀਆਂ, ਜੋ ਸੇਵੇ ਦਰ ਖੜੀਆਂ।
ਗੁਰੂ ਸਾਡੇ ਤੇ ਕਿਰਪਾ ਕਰੇ, ਸਾਡੀ ਕੌਮ ਦੇ ਧਾਰਮਿਕ ਆਗੂਆਂ ਦਾ ਜੀਵਨ ਜੀਉ ਨਿਰਮਲ, ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਇਹ ਉਹਨਾਂ ਦਾ ਜੀਵਨ ਚਾਹੀਦਾ ਹੈ। ਮੈਂ ਇਹ ਗੱਲ ਕਿਉਂ ਕਹੀ ਹੈ? ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮੀਰੀ ਪੀਰੀ ਦੇ ਮਾਲਕ, ਜਿਹਨੇ ਅਕਾਲ ਤਖਤ ਦੀ ਸਿਰਜਣਾ ਕੀਤੀ। ਅਕਾਲ ਤਖਤ ਕੀ? ਰੱਬ ਦਾ ਤਖਤ। ਮੇਰਾ ਭਾਈਚਾਰਾ ਸਿੱਖ ਬੈਠੇ ਹੋ, ਮੈਂ ਨਿਮਰਤਾ ਸਹਿਤ ਬੇਨਤੀ ਕਰਾਂ, ਨਿਗਾਹ ਰੱਖਣੀ ਤੇ ਅਕਾਲ ਤਖਤ ਵਾਲੇ ਪਾਸੇ ਰੱਖੋ, ਦਿੱਲੀ ਤੋਂ ਤੁਹਾਨੂੰ ਕੱਖ ਨਹੀਂ ਜੇ ਮਿਲਣਾ। ਜਿਹੜੀ ਦਿੱਲੀ ਹੈ ਨਾ, ਦਿੱਲੀ ਤੋਂ ਕੱਖ ਨਹੀਂ ਜੇ ਮਿਲਣਾ। ਬਾਬੇ ਕੇ ਬਾਬਰ ਕੇ ਦੋਊ, ਕੀਏ ਆਪ ਪਰਮੇਸ਼ਰ ਸੋਊ। ਇਹ ਦਿੱਲੀ ਕਦੇ ਪੰਜਵੇਂ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਉਂਦੀ ਹੈ। ਇਹ ਦਿੱਲੀ ਕਦੇ ਮਤੀ ਦਾਸ ਨੂੰ ਆਰੇ ਨਾਲ ਚੀਰਦੀ ਹੈ। ਇਹ ਦਿੱਲੀ ਪੰਜ ਵੇਰ Darbar Sahib ਤੇ ਹਮਲਾ ਕਰਦੀ ਹੈ, ਪਰ ਅਕਾਲ ਤਖਤ ਦਾ ਝੰਡਾ ਅਜੇ ਵੀ ਝੁਲਦਾ ਤੇ ਜਿਨ੍ਹਾਂ ਅਕਾਲ ਤਖਤ ਦਾ ਝੰਡਾ ਲਾਹੁਣ ਦੀ ਜੁਰਤ ਕੀਤੀ, ਉਹਨਾਂ ਦੀ ਝੰਡੀਆਂ ਅੱਜ ਵੀ ਪਾੜ ਗਈਆਂ। ਜਿਹੜਾ ਅਕਾਲ ਤਖਤ ਹੈ ਨਾ, ਇਹਦਾ ਮੈਂ ਸਿੰਪਲ ਅਰਥ ਕਰਾਂ, Truth is universal. Akal Takht the definition ਕੀ ਹੈ? ਗਿਆਨੀ, ਅਕਾਲ ਤਖਤ ਦਾ ਅਰਥ ਕੀ ਹੁੰਦਾ ਹੈ? ਅਕਾਲ ਤਖਤ ਦਾ ਆਦਿ ਸੱਚ, ਜੁਗਾਦਿ ਸੱਚ, ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਆਪਾਂ ਜਿੰਨੇ ਬੈਠੇ ਹਾਂ, ਆਪਾਂ ਕਾਲ ਦੇ ਅਧੀਨ ਹਾਂ। ਜਿਹੜਾ ਕਥਾ ਕਰਦਾ ਨਾ, ਰਹਿਣਾ ਇਹਨੇ ਵੀ ਨਹੀਂ, ਜਿਹੜੇ ਸੁਣਦੇ ਜੇ, ਰਹਿਣਾ ਇਹਨੇ ਵੀ ਨਹੀਂ। ਤੇ ਜਿਹਦੇ ਚਰਨਾਂ 'ਚ ਬੈਠੇ ਆ, ਨਾ ਇਹ ਮਰੇ, ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੂਕੇ ਭੋਗ, ਗੁਣ ਇਹੋ ਹੋਰ ਨਾਹੀ ਕੋਏ, ਨਾ ਕੋਆ ਨਾ ਕੋਏ। ਮੈਂ ਹਰ ਕਥਾ ਵਿੱਚ ਸਮਾਪਤੀ ਸਮੇਂ ਆਪਣੀਆਂ ਧੀਆਂ, ਭੈਣਾਂ, ਬੀਬੀਆਂ ਨੂੰ ਬੇਨਤੀ ਕਰਕੇ ਜਾਨਾ ਹੈ, ਬੀਬੀਓ, ਬੰਦਿਆਂ ਦੇ ਡੇਰਿਆਂ ਤੇ ਜਾਓਗੀਆਂ, ਲੋਕੀ ਤੁਹਾਡੇ ਵੱਲ ਉਂਗਲਾਂ ਕਰਨਗੇ, ਫਲਾਣੇ ਸਾਧ ਕੋਲ ਜਾਂਦੀ ਹੈ, ਉੱਥੇ ਸਾਨੂੰ ਖਤਰਾ ਹੈ। ਬੰਦਾ ਕਾਮੀ, ਬੰਦਾ ਕ੍ਰੋਧੀ, ਬੰਦਾ ਹੰਕਾਰੀ, ਬੰਦਾ ਲੋਭੀ, ਬੰਦੇ 'ਚ ਮੋਹ, ਪਰ ਐਸ ਬਾਪੂ 'ਚ ਇੱਕ ਔਗਣ ਨਹੀਂ। ਤੁਸੀਂ ਇਹਨਾਂ ਨੂੰ ਆ ਕੇ ਚੌਰ ਕਰੋ, ਇਹਨਾਂ ਦੀ ਗੋਦੀ 'ਚ ਬਹੋ ਤੇ ਲੋਕਾਂ ਨੇ ਕਹਿਣਾ, ਫਲਾਣਾ ਸਿਆਂ ਤੇਰੇ ਘਰ ਧੀ ਨਹੀਂ ਜੰਮੀ, ਦੇਵੀ ਜੰਮੀ। ਗੁਰੂ ਗ੍ਰੰਥ ਸੱਚੇ ਪਾਤਸ਼ਾਹ ਕੋਲ ਆਈਆਂ ਤੇ ਲੋਕਾਂ ਨੇ ਤੁਹਾਨੂੰ ਦੇਵੀ ਆਖਿਆ, ਬੰਦਿਆਂ ਦੇ ਕੋਲ ਗਈਆਂ ਤੇ ਲੋਕਾਂ ਨੇ ਪਤਾ ਨਹੀਂ ਕੀ ਕੀ ਤੁਹਾਡੇ ਤੇ ਤੋਹਮਤਾਂ ਲਾਈਆਂ। ਕਾਰਨ ਕੀ ਹੈ? ਆਪਾਂ ਮੈਲੇ ਆਂ, ਇਹ ਮੈਲਾ ਨਹੀਂ। ਆਪਾਂ ਮੈਲੇ ਆਂ, ਇਹ ਮੈਲਾ ਨਹੀਂ। ਕਿਉਂ? ਸਾਡੀ ਅਵਸਥਾ, ਕਬਹੂੰ ਜੀਅੜਾ ਊਭ ਚੜ੍ਹਤ ਹੈ, ਕਬਹੂੰ ਜਾਏ ਪਇਆਲੇ, ਲੋਭੀ ਜੀਅੜਾ ਥਿਰ ਨਾ ਰਹਿਤ ਹੈ, ਚਾਰੇ ਕੂੰਟਾਂ ਭਾਲੇ। ਧੰਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਆਸਾ ਦੀ ਵਾਰ ਸਰਵਣ ਕਰ ਰਹੇ ਨੇ। ਬਾਬਾ ਬਿਧੀ ਚੰਦ ਜੀ ਆਏ ਤੇ ਕੋਲ ਆ ਕੇ ਆਖਿਆ, ਪਾਤਸ਼ਾਹ, ਤੁਹਾਨੂੰ ਵਧਾਈਆਂ ਹੋਣ।
ਤੁਹਾਡੇ ਘਰ ਸਾਹਿਬਜ਼ਾਦਾ ਆਇਆ ਤੇ ਹੋਇਆ ਕੀ? ਆਸਾ ਦੀ ਵਾਰ ਦਾ ਭੋਗ ਪਿਆ, ਆਪਾਂ ਤਾਂ ਵਿੱਚੋਂ ਉੱਠ ਬਹਿੰਦੇ ਆਂ ਨਾ ਵੀ ਫਲਾਣਾ ਮਿਨਿਸਟਰ ਆਇਆ। ਮੈਂ ਬੇਨਤੀ ਕਰਾਂ, ਪਤਾ ਨਹੀਂ ਤੁਸੀਂ ਕੋਈ ਵਜ਼ੀਰ ਬੁਲਾਇਆ ਕਿ ਨਹੀਂ ਬੁਲਾਇਆ। ਜੇ ਨਹੀਂ ਬੁਲਾਇਆ ਤੇ ਕਿਰਪਾ ਕਰਿਆ ਜੇ, ਨਾ ਬੁਲਾਇਆ ਜੇ। ਜੇ ਨਹੀਂ ਬੁਲਾਇਆ ਤੇ ਚੰਗੀ ਗੱਲ ਹੈ, ਤੇ ਜੇ ਬੁਲਾਉਣਾ ਚਾਹੁੰਦੇ ਜੇ ਨਾ, ਨਾ ਬੁਲਾਓ। ਮੈਂ ਨਹੀਂ ਕਹਿੰਦਾ, ਇਹ ਕਹਿੰਦਾ ਦੁਨੀਆ ਨਾ ਸਲਾਹੇ ਜੋ ਮਰ ਵੰਜਸੀ, ਲੋਕਾਂ ਨਾ ਸਲਾਹੇ ਜੋ ਮਰ ਖਾਕਤੀ। ਜਦੋਂ ਉਹ ਆਇਆ ਨਾ ਤੇ ਤੁਸੀਂ ਕਹਿਣਾ ਜੈਕਾਰਾ ਛੱਡੋ। ਤੇ ਮੈਂ ਰੋਜ਼ ਤਵਾ ਲਾਉਣਾ ਵੀ ਇਹ ਚਮਕੌਰ ਦਾ ਕਿਲ੍ਹਾ ਜਿੱਤ ਕੇ ਆਇਆ, ਕਾਹਦਾ ਜੈਕਾਰਾ ਛੱਡੀਏ? ਜੈਕਾਰ ਕੀਓ ਧਰਮੀਆਂ ਕੋ, ਜੈਕਾਰ ਕੀਓ ਧਰਮੀਆਂ ਕੋ, ਪਾਪੀ ਕੋ ਡੰਡ ਦਿਓ। ਜੈਕਾਰਾ ਛੱਡਣਾ ਤੇ ਇਹਦਾ ਛੱਡੋ, ਵਿਅਕਤੀ ਦੇ ਆਉਣ ਤੇ ਜੈਕਾਰੇ ਨਾ ਛੱਡਿਆ ਕਰੋ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਸਾ ਦੀ ਵਾਰ ਸੰਪੂਰਨ ਹੋਣ ਤੋਂ ਬਾਅਦ, ਆਸਾ ਦੀ ਵਾਰ ਦਾ ਰਿਜ਼ਲਟ ਕੀ ਹੈ? ਸੋ ਕਰੇ ਜੇ ਤਿਸੇ ਰਜਾਏ। ਨਾਲ ਸੁਧ, ਜਿਹੜਾ ਸੁਧ ਸ਼ਬਦ ਹੈ ਨਾ, ਗੁਰਬਾਣੀ ਚ ਨੌ ਵਾਰ ਆਇਆ ਕਿ ਸੁਧ ਸੁਧ ਕੀਚੇ। ਗੁਰਮੁਖੇ ਧੁਰ ਕੀ ਬਾਣੀ ਹੈ, ਇਹਦੇ ਵਿੱਚ ਇੰਟਰਫੀਅਰ ਨਾ ਕਰਿਆ ਜੇ, ਆਪਣੇ ਕੋਲੋਂ ਲਗ ਮਾਤਰ ਨਹੀਂ ਲਾਉਣਾ। ਤੇ ਜੇ ਕਿਸੇ ਲਾਇਆ ਨਾ, ਤੇ ਗੁਰੂ ਹਰਰਾਏ ਸੱਚੇ ਪਾਤਸ਼ਾਹ ਨੇ ਆਪਣੇ ਪੁੱਤ ਨੂੰ ਖਾਰਜ ਕਰ ਦਿੱਤਾ, ਸਾਡੇ ਮੱਥੇ ਨਾ ਲੱਗੇ। ਮੈਨੂੰ ਇਹ ਗੱਲ ਕਿਉਂ ਕਹਿਣੀ ਪਈ? ਅੱਜ ਮੈਂ ਥਾਂ ਥਾਂ ਤੇ ਵੇਖਿਆ, ਐਤਵਾਰ ਚਿੱਟੀਆਂ ਵਰਦੀਆਂ ਪਾ ਕੇ ਖਲੋਤੇ ਨੇ, ਤੇ ਮੈਂ ਆਪਣੇ ਡਰਾਈਵਰ ਨੂੰ ਆਖਿਆ, ਆਹ ਈ ਗੁਰਬਾਣੀ ਦੀ ਵਿਰੋਧਤਾ ਵਾਲੇ ਬੰਦੇ ਆ। ਇਹਦੇ ਕੋਲ ਨਹੀਂ ਆਉਣਾ, ਉਹਦੇ ਕੋਲ ਜਾਣਾ। ਸਤਿਗੁਰ ਸੱਚਾ ਛੱਡ ਕੇ ਮਨਮੁਖ ਹੋਏ ਬੰਦੇ ਦਾ ਬੰਦਾ। ਆਪਾਂ ਬੰਦਿਆਂ ਦੇ ਬੰਦੇ ਨਾ ਬਣੀਏ, ਆਪਾਂ ਗੁਰੂ ਕੇ ਸਿੱਖ ਬਣੀਏ, ਕਿਉਂਕਿ ਸਾਨੂੰ ਹਦਾਇਤ ਹੈ, ਗੁਰੂ ਗੁਰੂ ਗੁਰ ਕਰ ਮਨ ਮੋਰ, ਗੁਰੂ ਬਿਨਾ ਮੈਂ ਨਹੀਂ ਹੋਰ। ਗੁਰੂ ਤੋਂ ਬਿਨਾ ਹੋਰ ਹੈ ਹੀ ਨਹੀਂ। ਗੁਰਦੇਵ ਉੱਥੋਂ ਉੱਠੇ, ਗੁਰੂ ਕੇ ਮਹਿਲਾਂ ਚ ਆਏ, ਔਰ ਜਿੱਥੇ ਸਤਿਗੁਰੂ ਪਾਤਸ਼ਾਹ ਮਹਾਰਾਜ ਦਾ ਪ੍ਰਕਾਸ਼ ਹੋਇਆ ਸੀ ਨਾ, ਅਵਤਾਰ ਲਫ਼ਜ਼ ਨਹੀਂ ਜੇ ਕਹਿਣਾ, ਆਪਣੇ ਚ ਆਮ ਅਵਤਾਰ। ਮੈਂ ਅਵਤਾਰ ਨੂੰ ਕੰਡੈਮ ਨਹੀਂ ਕਰਦਾ, ਲੇਕਿਨ ਗੁਰੂ ਸਾਹਿਬਾਂ ਦੇ ਨਾਲ ਲਫ਼ਜ਼ ਅਵਤਾਰ ਜਚਦਾ ਨਹੀਂ, ਗਲਤ ਹੈ। ਇਹ ਲਫ਼ਜ਼ ਅਵਤਾਰ, ਅਵਤਾਰ ਦੀ ਡੈਫੀਨੇਸ਼ਨ ਸੰਸਕ੍ਰਿਤ ਵਿੱਚ ਹੈ, ਅਵਤਾ ਹਰਤੀ ਇਤੀ ਅਵਤਾਰਾ। ਜਿਹੜਾ ਕਿਸੇ ਦੇ ਸੰਕਟ ਨੂੰ ਨਿਵਰਤ ਕਰਨ ਵਾਸਤੇ ਕੁਝ ਸਮੇਂ ਲਈ ਆਏ, ਉਹ ਅਵਤਾਰ ਹੈ ਤੇ ਮੁੜ ਕੇ ਚਲਾ ਗਿਆ, ਲੇਕਿਨ ਪ੍ਰਕਾਸ਼ ਵਾਲਾ ਕਿਤੇ ਜਾਂਦਾ ਨਹੀਂ।
ਜਿਹੜਾ ਗੁਰੂ ਹੈ ਨਾ, ਇਹ ਸਦੀਵੀ ਤੌਰ ਤੇ ਹੈ। ਮੈਂ ਹੁਣੇ ਬੇਨਤੀ ਕੀਤੀ, ਨਾ ਇਹ ਮਰੇ, ਨਾ ਹੋਵੇ ਸੋਗ, ਦੇਂਦਾ ਰਹੇ ਨਾ ਚੂਕੇ ਭੋਗ। ਗੁਣ ਇਹੋ ਹੋਰ ਨਹੀਂ ਕੋਏ, ਨਾ ਘੋਆ ਨਾ ਘੋਏ। ਅਸੀਂ ਦੇਹ ਨੂੰ ਨਹੀਂ ਮੰਨਦੇ, ਅਸੀਂ ਜੋਤ ਨੂੰ ਮੰਨਦੇ ਹਾਂ। ਜੋਤ ਰੂਪ ਹਰ ਆਪ ਗੁਰੂ ਨਾਨਕ ਕਹਾਇਓ, ਤਾਂ ਤੇ ਅੰਗਦ ਭਇਓ, ਤਤ ਸਿਉ ਤਤ ਮਿਲਾਇਓ। ਅੰਗਦ ਕਿਰਪਾ ਧਾਰ ਅਮਰ ਸਤਿਗੁਰ ਥਿਰ ਕੀਓ, ਅਮਰਦਾਸ ਅੰਮ੍ਰਿਤ ਛਤਰ ਗੁਰ ਰਾਮੇ ਦੀਓ। ਗੁਰ ਰਾਮਦਾਸ ਦਰਸ਼ਨ ਪਰਸ ਕਹਿ ਮਥੁਰਾ ਅੰਮ੍ਰਿਤ ਬੈਣ, ਮੂਰਤ ਪੰਚ ਪ੍ਰਮਾਣ ਪੁਰਖ ਗੁਰੂ ਅਰਜਨ ਪਿਖੋ ਨੈਣ। ਇਹ ਗੱਲ ਕੁਦਰਤੀ ਤੌਰ ਤੇ ਮੇਰੇ ਸਾਹਮਣੇ ਬੜੀ ਇੰਪੋਰਟੈਂਟ ਚੇਤੇ ਆ ਗਈ ਹੈ। ਗੁਰਦੇਵ ਨੂੰ ਸਵਾਲ ਕੀਤਾ, ਰੱਬ ਹੈ? ਪੰਜਵੇਂ ਪਾਤਸ਼ਾਹ ਨੂੰ ਸਵਾਲ ਕੀਤਾ, ਜੀ ਤੁਸੀਂ ਰੱਬ ਦੀਆਂ ਗੱਲਾਂ ਕਰਦੇ ਹੋ, ਰੱਬ ਹੈ? ਤੇ ਗੁਰੂ ਗ੍ਰੰਥ ਪੰਚਮ ਪਾਤਸ਼ਾਹ ਕਹਿੰਦੇ, ਕਿਹੜੇ ਰੱਬ ਦੀ ਗੱਲ ਕਰਦਾ? ਇਹੋ ਰੱਬ ਹੀ। ਜੇ ਕਿਸੇ ਮੇਰੇ ਭੈਣ ਭਰਾ ਨੇ ਪੜ੍ਹਨਾ ਹੋਵੇ ਨਾ, 1226 ਅੰਗ, ਖੱਬੇ ਪਾਸੇ ਤੋਂ ਸਾਰਗ ਮਹੱਲਾ ਪੰਜਵਾਂ ਸ਼ਬਦ ਪੜ੍ਹ ਲੈਣਾ, ਪੋਥੀ ਪਰਮੇਸ਼ਰ ਕਾ ਥਾਨ। ਪੋਥੀ, ਗੁਰਤਾ ਗੱਦੀ ਮਿਲਣ ਤੋਂ ਪਹਿਲਾਂ ਪੋਥੀ ਸਾਹਿਬ ਕਹਿੰਦੇ ਸਨ। ਇਹਦਾ ਨਾਮ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦਸਮ ਪਾਤਸ਼ਾਹ ਰੱਖਿਆ, ਪਹਿਲਾਂ ਪੋਥੀ ਸਾਹਿਬ ਕਿਹਾ ਜਾਂਦਾ ਸੀ। ਪੋਥੀ ਪਰਮੇਸ਼ਰ ਕਾ ਥਾਨ, ਸਾਰਗ ਮਹੱਲਾ ਪੰਜਵਾਂ, 1226 ਅੰਗ। ਗੁਰਮੁਖੋ, ਗੁਰਦੇਵ ਗੁਰੂ ਕੇ ਮਹਿਲਾਂ ਚ ਆਏ, ਆਪਣੇ ਪੁੱਤ ਦੇ ਅੱਗੇ ਸਿਰ ਝੁਕਾਇਆ। ਇਹ ਗੱਲ ਨਵੀਂ ਸੀ। ਕਿਉਂ? ਬਾਬੇ ਬਿਧੀ ਚੰਦ ਨੇ ਸਵਾਲ ਕੀਤਾ, ਨਾਲ ਮੈਂ ਜਿਹੜੀ ਗੱਲ ਕਹਿਣ ਲੱਗਾ ਨਾ, ਮੈਂ ਨਾਲ ਹੀ ਕਲੀਅਰ ਕਰ ਦਿਆਂ ਵੀ ਆਹ ਨਵੀਂ ਗੱਲ ਕੱਢ ਮਾਰੀ ਨੇ, ਕਿੱਥੇ ਲਿਖਿਆ ਹੈ ਵੀ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੂੰ ਸੰਸਾਰ ਝੁਕਦਾ ਹੈ, ਤੁਸੀਂ ਕਹਿੰਦੇ ਵੀ ਉਹਨਾਂ ਆਪਣੇ ਪੁੱਤਰ ਨੂੰ ਸਿਰ ਝੁਕਾਇਆ। ਇਹ ਪ੍ਰਿੰਸੀਪਲ ਸਤਵੀਰ ਸਿੰਘ ਨੇ ਜਿਹੜੀ ਇਤੀ ਜਿਨ ਕਰੀ, ਉਸ ਪੁਸਤਕ ਵਿੱਚ ਉਹਨਾਂ ਲਿਖਿਆ ਜੇ, ਪ੍ਰਿੰਸੀਪਲ ਸਤਵੀਰ ਸਿੰਘ, ਜਿਹੜੀ ਗੱਲ ਮੈਂ ਕੀਤੀ ਹੈ। ਜਦੋਂ ਸਿਰ ਝੁਕਾਇਆ ਨਾ, ਤੇ ਬਾਬਾ ਬਿਧੀ ਚੰਦ ਨੇ ਆਖਿਆ, ਪਾਤਸ਼ਾਹ, ਮੈਂ ਕੀ ਵੇਖਿਆ ਹੈ? ਤੁਹਾਨੂੰ ਸੰਸਾਰ ਝੁਕਦਾ ਹੈ, ਤੁਹਾਡੇ ਪਹਿਲੇ ਵੀ ਚਾਰ ਪੁੱਤ ਨੇ ਤੇ ਇਹਦੇ ਅੱਗੇ ਸਿਰ ਕਿਉਂ ਝੁਕਾਇਆ ਜੇ? ਮਹਾਰਾਜ ਕਹਿਣ ਲੱਗੇ, ਬਿਧੀ ਚੰਦਾ, ਇਹਨੇ ਸੰਸਾਰ ਦਾ ਭਾਰ ਚੁੱਕਣਾ ਈ। ਜਿਹੜਾ ਸਾਡੇ ਘਰ ਲਾਲ ਆਇਆ ਨਾ, ਇਹਨੇ ਸੰਸਾਰ ਦਾ ਭਾਰ ਚੁੱਕਣਾ ਈ ਤੇ ਵੱਡੇ ਮਹਾਂਪੁਰਖਾਂ ਦੇ ਅੱਗੇ ਸਿਰ ਝੁਕਾਉਣਾ ਹੀ ਬਣਦਾ। ਇਹਦੇ ਨਾਲ ਮੈਂ ਤੈਨੂੰ ਗੱਲ ਕਹਿ ਦਿਆਂ, ਤੇਰਾ ਸਰੀਰ ਸ਼ਾਂਤ ਹੋ ਜਾਣਾ ਹੈ। ਜਿਹੜਾ ਇਹਨਾਂ ਦੇ ਘਰ ਪੈਦਾ ਹੋਵੇਗਾ, ਉਹ ਖੰਡਾ ਖੜਕਾਵੇਗਾ, ਦੁਨੀਆ ਉਹਨਾਂ ਨੂੰ ਯਾਦ ਰੱਖੇਗੀ, ਜਿਹੜਾ ਇਹਨਾਂ ਦੇ ਘਰ ਪੈਦਾ ਹੋਵੇਗਾ। ਭਾਵ ਉਸੇ ਦਿਨ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਨੇ ਆਉਣ ਵਾਲੇ ਸਮੇਂ ਦੇ ਬਾਰੇ ਜਾਣਕਾਰੀ ਦੇ ਦਿੱਤੀ। ਸਮਾਂ ਆਪਣੀ ਚਾਲ ਚੱਲਿਆ। ਉਸ ਗੁਰੂ ਕੇ ਮਹਿਲਾਂ ਚੋਂ ਬਾਬੇ ਗੁਰਦਿੱਤੇ ਦੀ ਜੰਝ ਚੜ੍ਹੀ। ਜਿਹੜਾ ਬਾਬਾ ਗੁਰਦਿੱਤਾ ਨਾ, ਇਹ ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਦਾ ਵੱਡਾ ਲਾਲ ਹੈ। ਕਈ ਗੱਲਾਂ ਦਾ ਸਾਡੇ ਕੋਲ ਜਵਾਬ ਹੈ ਨਹੀਂ।
ਬਾਬੇ ਗੁਰਦਿੱਤੇ ਦੀ ਸ਼ਕਲ ਗੁਰੂ ਨਾਨਕ ਪਾਤਸ਼ਾਹ ਨਾਲ ਬਿਲਕੁਲ ਮੇਲ ਖਾਂਦੀ ਸੀ। ਬਾਬੇ ਗੁਰਦਿੱਤੇ ਦਾ ਜਨਮ ਉਸੇ ਦਿਨ ਹੋਇਆ ਜਿਸ ਦਿਨ ਗੁਰੂ ਨਾਨਕ ਪਾਤਸ਼ਾਹ ਦਾ ਪ੍ਰਕਾਸ਼ ਹੋਇਆ। ਤੀਜਾ, ਜਿੱਥੇ ਗੁਰੂ ਨਾਨਕ ਪਾਤਸ਼ਾਹ ਦਾ ਸਹੁਰਾ ਨਗਰ ਹੈ, ਬਾਬੇ ਗੁਰਦਿੱਤੇ ਦੇ ਸਹੁਰੇ ਵੀ ਉਸ ਪਿੰਡ ਵਿੱਚ ਹੀ ਨੇ, ਬਟਾਲੇ ਨਗਰ ਵਿੱਚ। ਗੁਰੂ ਹਰਗੋਬਿੰਦ ਸੱਚੇ ਪਾਤਸ਼ਾਹ ਮਹਾਰਾਜ, ਯਾਦ ਰੱਖਿਆ ਜੇ, ਜਿਹੜਾ ਗੁਰੂ ਘਰ ਹੈ ਨਾ, ਇਹ ਆਪਾਂ ਨੂੰ ਨਿਮਰਤਾ ਦਾ ਮੈਸੇਜ ਦਿੰਦਾ, ਪਰ ਆਪਾਂ ਨਿਉਂਦੇ ਨਹੀਂ। ਜਿਹੜਾ ਗੁਰੂ ਘਰ ਹੈ ਨਾ, ਇੱਕ ਸਾਨੂੰ ਸੁਨੇਹਾ ਦਿੰਦਾ ਹੈ, ਕਿਹੜਾ? ਧਰ ਤਰਾਜੂ ਤੋਲੀਏ, ਨਿਵੇਂ ਸੋ ਗੌਰਾ ਹੋਏ। ਆਪਾਂ ਅਰਦਾਸ ਵੀ ਕਰਦੇ ਹਾਂ, ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਜਿੰਨਾ ਪਾਸਾ ਭਾਰਾ ਹੋਵੇਗਾ, ਓਨਾ ਨੀਵੇਂਗਾ।